ਮੈਂ ਬਥੇਰਾ ਕਹਿਣਾ ਬੀਜੇਪੀ ਵਾਲਿਆਂ ਨੂੰ, ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਤੁਹਾਡੀ ਤੋਰ 'ਚ ਹੰਕਾਰ ਦਿਖੀ ਜਾਂਦਾ ਹੈ, ਤੁਹਾਨੂੰ ਲੱਗਦਾ ਸ਼ਾਇਦ ਮੈਂ ਪਤਾ ਨਹੀਂ ਕੀ ਬਣ ਗਿਆ, ਤੁਸੀਂ ਜਿਵੇਂ ਤੁਰਦੇ ਹੋ ਨਾ ਇਹ ਹੰਕਾਰ ਹੈ। ਤੇ ਥੋੜ੍ਹਾ ਜਿਹਾ ਜੇ ਕਿਤੇ ਧਰਤੀ ਵੱਲ ਦੇਖ ਲਓ ਥੱਲੇ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਐਂ ਕਰੋ, ਤੁਹਾਡੇ ਤੋਂ 40 ਕੁ ਕਿਲੋਮੀਟਰ ਦੂਰ ਹੀ ਬੈਠੀ ਹੈ ਸ਼ੇਖ ਹਸੀਨਾ ਨੂੰ ਮਿਲਿਆ ਉਹ, ਉਹਨੇ ਸਵੇਰੇ ਬ੍ਰੇਕਫਾਸਟ ਤਾਂ ਆਪਦੇ ਘਰੇ ਕੀਤਾ ਸੀ ਤੇ ਜਿਹੜਾ ਲੰਚ ਵਾਸਤੇ ਲੋਕ ਬੁਲਾਏ ਹੋਏ ਸੀ ਉਹ ਲੋਕ ਨਹੀਂ ਆਏ, ਪਰ ਬੰਗਲਾਦੇਸ਼ ਦੇ ਆਮ ਲੋਕ ਰਿਕਸ਼ਿਆਂ ਵਾਲੇ ਪ੍ਰਧਾਨ ਮੰਤਰੀ ਦੇ ਘਰੇ ਲੰਚ ਕਰਕੇ ਗਏ ਨੇ। ਇਹ ਪਬਲਿਕ ਹੈ, ਇਹ ਸਿੱਖ ਲਿਓ। ਸੋ ਇਸ ਕਰਕੇ ਹਮੇਸ਼ਾ ਪਬਲਿਕ ਦੇ ਨਾਲ ਰਵਾਂਗੇ, ਨਾ ਹੀ ਪਬਲਿਕ ਤੋਂ ਵੱਡੇ ਬਣਨ ਦੀ ਕੋਸ਼ਿਸ਼ ਕਰਨੀ ਹੈ, ਨਾ ਹੀ ਬਣ ਸਕਦੇ ਹੋ, ਬਣ ਵੀ ਨਹੀਂ ਸਕਦੇ ਜੀ। ਇਹ ਆ ਹੁਣ ਜਿਹੜਾ ਕਹਿੰਦੇ ਭਗਵੰਤ, ਮੈਨੂੰ ਕਹਿੰਦੇ ਪੱਤਰਕਾਰ ਕਈ ਵਾਰੀ ਤੁਸੀਂ ਬਾਦਲ ਹਰਾਤਾ ਜੀ, ਤੁਸੀਂ ਕੈਪਟਨ ਹਰਾਤਾ ਜੀ, ਤੁਸੀਂ ਸਿੱਧੂ, ਤਾਂ ਮੈਂ ਕਿਹਾ ਮੈਂ ਨਹੀਂ ਹਰਾਇਆ ਭਰਾਵੋ, ਮੇਰਾ ਤਾਂ ਨਾਂ ਹੀ ਲੱਗਦਾ, ਇਹ ਤਾਂ ਪਬਲਿਕ ਹੈ, ਇਹ ਲੋਕਾਂ ਨੇ ਹਰਾਇਆ। ਉਹ ਨਾ ਕੋਈ ਬਜ਼ੁਰਗ ਬੈਠਾ ਸੀਗਾ ਟ੍ਰੇਨ 'ਚ, ਜਾਈ ਜਾਂਦਾ ਸੀ, ਤਾਂ ਅੱਗੇ ਵੀ ਦੇਖਿਆ ਵੀ ਯਾਰ ਪਿਛਲੇ 3-4 ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟਰੰਕ ਖਾਲੀ ਹੋਈ ਪਿਆ, ਮਤਲਬ ਲਾਵਾਰਸ ਹੀ ਪਿਆ। ਮੈਨੂੰ ਲੱਗਦਾ, ਉਹਨੇ ਕਿਹਾ ਵੀ ਮੈਨੂੰ ਲੱਗਦਾ ਫੌਜੀ ਕੋਈ ਬਾਹਲਾ ਚਾਅ ਮਨਾ ਗਿਆ ਛੁੱਟੀ ਦਾ, ਵੀ ਟਰੰਕ ਭੁੱਲ ਗਿਆ, ਆਪ ਉਤਰ ਗਿਆ। ਕਹਿੰਦਾ ਵਿੱਚ ਸਮਾਨ ਹੋਊ ਵਧੀਆ, ਰਮ ਰੁਮ ਹੋਊ, ਸਾਰਾ ਕੁਝ ਜਿਹੜਾ ਫੌਜ ਚੋਂ ਮਿਲਦਾ ਚੱਕ ਲੈਂਦੇ ਹਾਂ। ਉਹ ਬਜ਼ੁਰਗ ਨੇ ਚੱਕ ਲਿਆ ਟਰੰਕ ਫੌਜ ਵਾਲਾ, ਜਿੰਦਾ ਲੱਗਿਆ ਹੋਇਆ ਸੀ ਉਹਨੂੰ, ਟਰੰਕ ਚੱਕ ਕੇ ਤੁਰ ਪਿਆ। ਮੂਹਰੇ ਪੁਲਿਸ ਦਾ ਨਾਕਾ ਲੱਗਿਆ ਹੋਇਆ। ਉਹ ਕਹਿੰਦਾ ਬਾਬਾ ਜੀ ਕਿੱਥੋਂ ਆਏ ਹੋ? ਇੱਥੋਂ ਆਏ ਹਾਂ ਜੀ। ਆ ਕੀ ਹੈ ਟਰੰਕ 'ਚ? ਕਹਿੰਦਾ ਪੁੱਤ ਕੱਪੜੇ ਲੀੜੇ ਨੇ, ਹੋਰ ਤਾਂ ਕੀ ਨੇ। ਚੱਲ ਕਹਿੰਦੇ ਖੋਲ। ਹੁਣ ਖੋਲੇ ਕਿੱਥੋਂ, ਚਾਬੀ ਤਾਂ ਹੈ ਨਹੀਂ ਸੀ ਉਹਦੀ। ਪੁਲਿਸ ਵਾਲੇ ਨੇ ਜਿੰਦਾ ਤੋੜਿਆ, ਟਰੰਕ ਖੋਲਿਆ ਤਾਂ ਉਹ 'ਚ ਬੰਦਾ ਵੱਢ ਕੇ ਟੋਟੇ ਟੋਟੇ ਕਰਕੇ ਵਿੱਚ ਪਾਇਆ ਪਿਆ। ਉਹ ਬੁੜਾ ਕਹੇ ਜੀ ਮੈਂ ਨਹੀਂ ਕੀਤਾ। ਮੈਂ ਉਹ ਕਹਿੰਦੇ ਨਹੀਂ ਨਹੀਂ ਜੀ, ਤੂੰ ਲਾਸ਼ ਤਾਂ ਲਈ ਜਾਂਦਾ ਤੂੰ ਨਾਲ। ਪਰਚਾ ਪੈ ਗਿਆ 302 ਦਾ, ਕੇਸ ਲੱਗਿਆ, ਜੱਜ ਆਇਆ, ਜੱਜ ਕਹਿੰਦਾ ਬਜ਼ੁਰਗੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇਨਸਾਨੀਅਤ ਨੂੰ ਅੱਜ ਬਹੁਤ ਬੇਸ਼ਰਮ ਕੀਤਾ, ਦਾਗ ਲਾਇਆ ਇਨਸਾਨੀਅਤ ਤੇ, ਸ਼ਰਮਸਾਰ ਕਰਤੀ ਇਨਸਾਨੀਅਤ। ਬੰਦਾ ਕਿੰਨੀ ਬੇਰਹਿਮੀ ਨਾਲ ਵੱਢ ਕੇ ਤੁਸੀਂ ਟਰੰਕ 'ਚ ਪਾ ਕੇ ਕਤਲ ਕੀਤਾ ਹੈ, ਕੀ ਕਹਿਣਾ ਚਾਹੋਗੇ? ਉਹ ਬੁੜਾ ਕਹਿੰਦਾ ਮੋਤੀਆਂ ਵਾਲੋ ਮੇਰੀ ਗੱਲ ਤਾਂ ਸੁਣ ਲਓ, ਉਹ ਮੈਂ ਕਤਲ ਨਹੀਂ ਕੀਤਾ, ਮੈਨੂੰ ਤਾਂ ਕਰਿਆ ਕਰਾਇਆ ਇੱਥੇ ਆ ਗਿਆ ਕਿਸੇ ਦਾ। ਸੋ ਇਸ ਕਰਕੇ ਇਹ ਆ ਜਿਹੜੇ ਫਿਰਦੇ ਅਕਾਲੀ ਦਲ ਵਾਲੇ ਕਾਂਗਰਸੀ, ਇਹਨਾਂ ਨੂੰ ਕਰੇ ਕਰਾਏ ਮਿਲੇ ਨੇ। ਪਹਿਲਾਂ ਬਾਪੂਆਂ ਨੇ ਦੇਤੇ, ਆ ਜਾ ਪੁੱਤ ਡਿਪਟੀ CM, ਇਹ ਕਰੇ ਕਰਾਏ ਬਣੇ ਬਣਾਏ ਮਿਲੇ ਨੇ। ਪਰ ਜਦੋਂ ਲੋਕਾਂ ਕੋਲੇ ਜਾ ਕੇ ਆਪ ਜਦੋਂ ਕੋਈ ਮਿਹਨਤਾਂ ਕਰੇ ਤਾਂ ਉਹਦਾ ਫਰਕ ਹੁੰਦਾ। ਇਸ ਕਰਕੇ ਉਹ ਲੋਕਾਂ ਦਾ ਹਮੇਸ਼ਾ ਰਿਣੀ ਰਹਿੰਦਾ ਜਿਹੜਾ ਲੋਕਾਂ ਦੇ ਵਿੱਚੋਂ ਨਿਕਲਿਆ ਹੋਵੇ। ਜਿਨ੍ਹਾਂ ਨੂੰ ਇਹ ਹੋਵੇ ਕਿ ਮੈਂ ਲੋਕਾਂ ਨੂੰ ਖਰੀਦ ਲੈਣਾ ਹੁੰਨਾ, ਮੈਂ ਤਾਂ ਪਾਰਟੀਆਂ ਤੋੜ ਦਿੰਦਾ ਹੁੰਨਾ, ਮੈਂ ਉਹ ਕਰ ਦੇਣਾ ਹੁੰਨਾ, ਉਹ ਫਿਰ ਲੋਕਾਂ ਨਾਲੋਂ ਟੁੱਟ ਜਾਂਦੇ ਨੇ ਤੇ ਲੋਕ ਉਹਨਾਂ ਨਾਲੋਂ ਟੁੱਟ ਜਾਂਦੇ ਨੇ।
ਸੋ ਅੱਜ ਦਾ ਦਿਨ ਮੈਂ ਖਾਸ ਤੌਰ ਤੇ ਬਰਨਾਲੇ ਚੁਣਿਆ ਕਿ ਮੈਂ ਰੱਖੜੀ ਦੇ ਮੌਕੇ ਤੇ, ਜਿਵੇਂ ਰੱਖੜੀ ਦੇ ਮੌਕੇ ਤੇ ਭੈਣਾਂ ਪੇਕੀ ਆਉਂਦੀਆਂ ਭਰਾ ਦੇ ਰੱਖੜੀ ਬੰਨਣ, ਮੈਂ ਵੀ ਰੱਖੜੀ ਦੇ ਮੌਕੇ ਤੇ ਪੇਕੀ ਆਇਆ ਆਪਣੇ। ਇਹ ਮੇਰੇ ਪੇਕੇ ਨੇ, ਇਹ ਬਰਨਾਲਾ, ਧਨੌਲਾ, ਭਦੌੜ, ਸ਼ੇਰਪੁਰ, ਮਹਿਲ ਕਲਾਂ, ਘਨੌਰ, ਧੂਰੀ, ਭਵਾਨੀਗੜ੍ਹ, ਖਨੌਰੀ, ਲਹਿਰਾ ਗਾਗਾ, ਬੜਬਰ, ਲੌਂਗੋਵਾਲ, ਇਹ ਸਾਰੇ ਪੇਕੇ ਨੇ। ਸੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ, ਕਿਉਂਕਿ ਜਦੋਂ ਕੋਈ ਵੀ ਬੰਦਾ ਚਾਹੇ ਜਿੱਥੇ ਮਰਜ਼ੀ ਚਲਾ ਜਾਵੇ, ਜਿੱਡਾ ਮਰਜ਼ੀ ਵੱਡੇ ਅਹੁਦਿਆਂ ਤੇ ਪਹੁੰਚ ਜੇ, ਪਰ ਜਦੋਂ ਉਹ ਆਪਣੇ ਪਿੰਡ ਜਾਂ ਆਪਣੇ ਪੁਰਾਣੇ ਯਾਰਾਂ ਦੋਸਤਾਂ ਨੂੰ ਜਾਂ ਪੁਰਾਣੇ ਜਿਹੜੇ ਪੜ੍ਹਾਉਂਦੇ ਰਹੇ ਉਹਨੂੰ ਟੀਚਰਾਂ ਨੂੰ ਜਾਂ ਜਿਹੜੇ ਉਹਨੇ ਪੁਰਾਣੇ ਕੋਚਿਸ ਜਿਹੜੇ ਉਹਨੂੰ ਕੋਚਿੰਗ ਦਿੰਦੇ ਰਹੇ ਆ, ਜਦੋਂ ਉਹਨਾਂ ਨੂੰ ਮਿਲਦਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਕੋਚਾਂ ਨੂੰ, ਟੀਚਰਾਂ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਸਾਡਾ ਪੜ੍ਹਾਇਆ ਹੋਇਆ, ਸਾਡਾ ਲਾਇਆ ਹੋਇਆ ਬੂਟਾ ਅੱਜ ਛਾਂ ਵੀ ਦੇ ਰਿਹਾ ਹੈ, ਅੱਜ ਫਲ ਵੀ ਦੇ ਰਿਹਾ ਤੇ ਬੱਲੇ ਬੱਲੇ ਹੋ ਰਹੀ ਹੈ। ਤੇ ਉਹ ਜਿਹੜਾ ਬੰਦਾ ਹੁੰਦਾ ਉਹਨੂੰ ਇਹ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਪਿੰਡ ਆਇਆ ਹੋਇਆ ਤੇ ਪਿੰਡ ਵਾਲੇ ਲੋਕ ਮੈਨੂੰ ਪਿਆਰ ਦੇ ਰਹੇ ਨੇ। ਮੈਂ ਸਤੌਜ ਭਾਵੇਂ ਕਲਾਕਾਰ ਦੇ ਤੌਰ ਤੇ ਮਸ਼ਹੂਰ ਹੋ ਗਿਆ ਸੀ ਮੈਂ 17.5 ਸਾਲ ਦੀ ਉਮਰ 'ਚ ਹੀ, ਪਰ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਤੇ ਅੱਜ ਮੁੱਖ ਮੰਤਰੀ ਦੇ ਤੌਰ ਤੇ ਵੀ ਜਾਂ ਪਹਿਲਾਂ ਐਮਪੀ ਦੇ ਤੌਰ ਤੇ ਵੀ ਜਦੋਂ ਮੈਂ ਸਤੌਜ ਜਾਂਦਾ, ਮੈਂ ਕਦੇ ਭਗਵੰਤ ਮਾਨ ਬਣ ਕੇ ਨਹੀਂ ਜਾਂਦਾ। ਮੈਂ ਕਿਸੇ ਦਾ ਚਾਚਾ, ਕਿਸੇ ਦਾ ਵੱਡਾ ਭਾਈ, ਕਿਸੇ ਦਾ ਛੋਟਾ ਭਾਈ, ਕਿਸੇ ਦਾ ਪੁੱਤ, ਕਿਸੇ ਦਾ ਭਤੀਜਾ ਬਣ ਕੇ ਜਾਂਦਾ। ਮੈਂ ਉੱਥੇ ਆ ਜਿਹੜੇ ਬਾਹਰਲੇ ਅਹੁਦੇ ਲੱਗੇ ਹੋਏ ਨੇ ਨਾਮ ਨਾਲ, ਉਹ ਲੈ ਕੇ ਨਹੀਂ ਜਾਂਦਾ। ਆਮ ਤੌਰ ਤੇ ਖਬਰਾਂ ਸੁਣਦੇ ਹਾਂ, ਥੋੜਾ ਜਿਹਾ ਬੰਦਾ ਵੱਡਾ ਹੋ ਜੇ ਆਪਣੇ ਨਾਲ ਦਿਆਂ ਨੂੰ ਭੁੱਲ ਜਾਂਦਾ, ਹੇਠਲਿਆਂ ਨੂੰ ਭੁੱਲ ਜਾਂਦਾ, ਪਛਾਣਨੋਂ ਹਟ ਜਾਂਦਾ ਉਹਨਾਂ ਨੂੰ, ਕਾਲੀਆਂ ਐਨਕਾਂ ਲਾ ਲੈਂਦਾ, ਮੈਂ ਪਤਾ ਨਹੀਂ ਕੀ ਬਣ ਗਿਆ। ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਮੈਂ ਜਦੋਂ ਪਿੰਡ ਜਾਂਦਾ, ਕਿਉਂਕਿ ਮੈਂ ਸਾਰਿਆਂ ਨੂੰ ਜਾਣਦਾ, ਜਦੋਂ ਮੈਂ ਉਹਨਾਂ ਦੇ ਨਾਂ ਲੈਣਾ, ਕੀ ਹਾਲ ਹੈ ਟਹਿਲੇ, ਕਿਵੇਂ ਪ੍ਰਗਟ, ਹਾਂ ਬਲਵੀਰ ਕਿਵੇਂ ਹੈ, ਜਗਰਾਜ ਠੀਕ ਹੈ, ਹੋਰ ਉਹ ਇੱਕ ਮੈਨੂੰ ਕਹਿੰਦਾ ਯਾਰ ਤੂੰ ਹਜੇ ਵੀ ਸਾਡੇ ਨਾਂ ਜਾਣਦਾ। ਮੈਂ ਕਿਹਾ ਯਾਰ ਹਜੇ ਵੀ ਦਾ ਮਤਲਬ ਕੀ? ਅਸਲ 'ਚ ਉਹਨਾਂ ਨੂੰ ਇਹ ਹੈ, ਉਹ ਵੀ ਸਹੀ ਨੇ ਕਿ ਕਈ ਵਾਰ ਨਾ ਉਹਨਾਂ ਨੇ ਤਾਂ ਇਹੀ ਸੁਣਿਆ ਹੋਇਆ ਨਾ ਵੀ ਬੰਦਾ ਵੱਡਾ ਹੋ ਜੇ ਥੱਲੇ ਵਾਲਿਆਂ ਨੂੰ ਭੁੱਲ ਜਾਂਦਾ।
ਪਰ ਮੇਰੇ ਟੀਚਰਾਂ ਨੇ ਮੈਨੂੰ ਇਹ ਸਿੱਖਿਆ ਦਿੱਤੀ ਹੈ, ਮੈਂ ਆਪ ਕਿਤਾਬਾਂ 'ਚ ਪੜ੍ਹਿਆ, ਤੁਸੀਂ ਵੀ ਨੋਟ ਕਰ ਲਿਓ, ਗਮਲੇ ਦੇ ਜਿਹੜੇ ਬੂਟੇ ਹੁੰਦੇ ਨੇ ਉਹ ਥੋੜ੍ਹੀ ਜਿਹੀ ਹਵਾ ਦਾ ਬੁੱਲਾ ਨਹੀਂ ਝੱਲਦੇ, ਨਾਲ ਦੀ ਨਾਲ ਗਮਲਾ ਡਿੱਗ ਪੈਂਦਾ, ਗਮਲਾ ਟੁੱਟ ਜਾਂਦਾ, ਬੂਟਾ ਥੱਲੇ। ਪਰ ਜਿਹੜੇ ਬੋਹੜ, ਪਿੱਪਲ, ਪੁਰਾਣੇ ਨਿੰਮ, ਟਾਹਲੀਆਂ, ਜੰਡ, ਉਹ 200-200 ਸਾਲ ਤੋਂ ਵੀ ਵੱਧ ਉਮਰ ਹੋ ਗਈ ਉਹਨਾਂ ਦੀ ਕਈਆਂ ਦੀ, ਕਈ ਪਿੰਡਾਂ 'ਚ। ਉਹ ਤਾਂ ਖੜੇ ਨੇ ਕਿਉਂਕਿ ਧਰਤੀ ਨਾਲ ਜੁੜੇ ਹੋਏ ਨੇ, ਜੜ੍ਹਾਂ ਨੇ ਉਹਨਾਂ ਦੀਆਂ, ਉਹਨਾਂ ਨੇ ਆਪਣੀਆਂ ਜੜ੍ਹਾਂ ਨਹੀਂ ਛੱਡੀਆਂ। ਸੋ ਜੜ੍ਹਾਂ ਨਹੀਂ ਛੱਡਣੀਆਂ, ਇੱਥੇ ਹੀ ਜੜ੍ਹਾਂ ਰੱਖ ਕੇ ਕਾਮਯਾਬੀਆਂ ਇੱਥੇ ਹੀ ਪ੍ਰਾਪਤ ਕਰਨੀਆਂ ਨੇ। ਕਾਮਯਾਬੀਆਂ ਵਾਸਤੇ ਅਸੀਂ ਕਿਧਰੇ ਇੱਧਰ ਉੱਧਰ ਨਹੀਂ ਜਾਣਾ, ਆਪਣੀਆਂ ਜੜ੍ਹਾਂ ਨਹੀਂ ਛੱਡਣੀਆਂ ਅਸੀਂ। ਸੋ ਜੜ੍ਹਾਂ ਨਾਲ ਜੁੜੇ ਰਹਿਣਾ। ਜਿਹੜੀ ਕੌਮ ਆਪਣੀਆਂ ਜੜ੍ਹਾਂ ਨਾਲ ਜੁੜੀ ਹੋਈ ਹੈ ਉਹ ਕੌਮ ਤਰੱਕੀ ਕਰਦੀ ਹੈ। ਜਿਹੜੀ ਕੌਮ ਗਮਲੇ ਦਾ ਬੂਟਾ ਬਣ ਜੇ, ਉਹ ਇੱਥੋਂ ਚੱਕ ਕੇ ਉੱਧਰ ਧਰ ਦਿੰਦੇ, ਉੱਧਰੋਂ ਚੱਕ ਕੇ ਇੱਧਰ ਧਰ ਦਿੰਦੇ, ਉਹਦਾ ਕੋਈ ਟਿਕਾਣਾ ਨਹੀਂ ਬਣਦਾ ਪੱਕਾ। ਸੋ ਅੱਜ ਲੋੜ ਇਸ ਗੱਲ ਦੀ ਹੈ। ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ, ਅੱਜ ਮੈਨੂੰ ਸਵੇਰੇ ਸਵੇਰੇ ਇੱਕ ਖਬਰ ਮਿਲੀ, ਅੱਜ ਅਖਬਾਰ 'ਚ ਕਿਸੇ ਛਪੀ ਹੈ ਕਿ Punjab ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ, ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬੇਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ। ਅੱਜ ਦੇ ਅਖਬਾਰਾਂ 'ਚ ਲੱਗੀ ਹੋਈ ਹੈ ਖਬਰ। ਪਾਣੀ ਦੇਣ ਥੋੜ੍ਹਾ ਜਿਹਾ। ਸੋ ਵੀਰੋ, ਇਹ ਤਾਂ ਸੰਭਵ ਹੋਇਆ ਜੇ ਇਮਾਨਦਾਰ ਸਰਕਾਰ ਆਈ ਹੈ। ਇਹ ਤਾਂ ਸੰਭਵ ਹੋਇਆ ਕਿ ਸੱਚੀ ਨੀਅਤ ਵਾਲੀ ਸਰਕਾਰ ਆਈ ਹੈ। ਕੋਈ ਨਹੀਂ, ਇਹ ਤਾਂ ਸੰਭਵ ਹੋਇਆ ਜਦੋਂ ਸਰਕਾਰ ਦੇ ਮੁਖੀ ਜਾਂ ਸਰਕਾਰ ਦੇ ਨੁਮਾਇੰਦੇ ਲਾਲਚ ਰਹਿਤ ਨੇ, ਉਹਨਾਂ ਨੂੰ ਕੋਈ ਲਾਲਚ ਨਹੀਂ ਹੈਗਾ ਮੈਂ ਆਹ ਬਣਾਉਣਾ, ਮੈਂ ਉਹ ਬਣਾਉਣਾ, ਬਸ ਇੱਕੋ ਹੀ ਮਿਸ਼ਨ ਹੈ। ਉਹ ਨਹੀਂ ਰੱਖਦੇ ਯਾਰ, ਹੈਲੋ, ਫਿਰ ਕੀ ਹੁੰਦਾ, ਉਹੀ ਪ੍ਰੋਟੋਕਾਲ ਬਣਾ ਰੱਖੇ ਨੇ।
ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਪੰਜਾਬ ਵਾਸਤੇ ਕੁਝ ਕਰਨਾ ਹੈ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਲੋਕਾਂ ਨੇ ਯਕੀਨ ਕੀਤਾ ਤਾਂ ਯਕੀਨ ਟੁੱਟਣ ਨਹੀਂ ਦੇਣਾ, ਉਹ ਯਕੀਨ ਤੇ ਪੂਰਾ ਉਤਰਨਾ ਹੈ। ਕਈ ਵਾਰੀ ਲੋਕ ਯਕੀਨ ਕਰ ਲੈਂਦੇ ਨੇ, ਪਰ ਅੱਗੋਂ ਜਿਹਤੇ ਯਕੀਨ ਕੀਤਾ ਹੁੰਦਾ ਉਹ ਯਕੀਨ ਤੇ ਪੂਰਾ ਨਹੀਂ ਉਤਰਦਾ। ਫਿਰ ਲੋਕ ਮਨੋ ਮਨੀ ਸਲਾਹ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ, ਅਗਲੀ ਵਾਰ ਸਹੀ। ਤੇ ਜਿਨ੍ਹਾਂ ਨੇ ਪੰਜਾਬੀਆਂ ਦਾ ਦਿਲ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਯਕੀਨ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਕਰੋੜਾਂ ਦੀ ਵੀ ਕੀਮਤ ਜਿਹਦੀ ਨਹੀਂ ਪੈ ਸਕਦੀ ਉਹਦਾ ਵਿਸ਼ਵਾਸ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦੇ ਸੁਪਨੇ ਤੋੜੇ, ਜਿਨ੍ਹਾਂ ਨੇ ਪੰਜਾਬੀਆਂ ਦੇ ਦ੍ਰਿੜ ਇਰਾਦੇ ਤੋੜੇ, ਅੱਜ ਉਹ ਆਪ ਟੁਕੜੇ ਟੁਕੜੇ ਹੋਏ ਫਿਰਦੇ ਆ। ਅੱਜ ਉਹਨਾਂ ਦੇ ਆਪਦੇ ਟੁਕੜੇ ਨਹੀਂ ਲੱਭ ਰਹੇ, ਕੋਈ ਯਹਾਂ ਗਿਰਾ, ਕੋਈ ਵਹਾਂ ਗਿਰਾ। ਆਹ ਹਾਲਤ ਹੋਈ ਪਈ ਉਹਨਾਂ ਦੀ।